ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਇੱਕ ਚੀਜ਼ ਮੰਗਾਈ ਆਈਟਮ Amazon ਤੋਂ, ਇਹਦੀ ਕਰਦੇ ਹਾਂ ਅਨਬਾਕਸਿੰਗ, ਵੇਖਦੇ ਹਾਂ ਕੀ ਨਿਕਲਦਾ। ਉਹ ਭੇਜੋ ਲਾਈਕ ਲੂਕ। ਲਓ ਜੀ, ਆਹ ਇਹ ਆਪਣੀ ਮਸ਼ੀਨ ਤੂੰ ਹੀ ਪਾਣੀ ਹੁਣ। ਕੈਂਚੀ ਲਿਆ
ਓਕੇ ਪਾਪਾ ਜੀ।
ਭੱਜ ਕੇ ਭੱਜ ਕੇ ਜਲਦੀ ਜਰਾ।
ਆ ਲਓ।
ਪੀਪੇ 'ਚ ਆ ਜਾਊ ਪੂਰੀ,
ਹਲੋ ਪਾਪਾ।
ਉੱਪਰ ਸੈੱਟ ਹੋਣੀ ਹੋਊਗੀ।
ਦੇਖਦੇ ਹਾਂ। ਇਹਦਾ ਬਿੱਲ ਵੀ ਹੈ ਸੱਚਾ ਵੇ। ਬਿੱਲ ਕਿੱਥੇ ਆ?
ਪਹਿਲਾਂ ਖੋਲ ਤੇ ਲਓ।
ਬਿੱਲ ਵੀ ਹੋਣਾ ਵਾ ਯਾਰ। ਲੈ ਵੀ ਖੁੱਲ ਗਈ ਆ। ਉਹ ਚਾਰਜਿੰਗ ਵਾਲਾ ਵਾ ਸਮਾਨ।
ਹੂੰ।
ਟਾਟਾਂ। ਲੈ ਵੀ ਇਹ ਨਿਕਲ ਆਈ ਆ ਮਸ਼ੀਨ ਆਪਣੀ। ਅਭੀ ਐਨੂੰ ਦਿਖਾ, ਆਹ ਵੇਖੋ, ਇਹ ਦੱਸੋ ਕੀ ਆ? ਮੈਂ ਦੱਸਦਾ ਤੁਹਾਨੂੰ ਕੀ ਆ ਹੁਣ। ਤੁਹਾਨੂੰ ਪਤਾ ਲੱਗਾ ਕਿ ਇਹਨੂੰ ਕੀ ਆ?
ਤੇਲ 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 ਕੱਢਣਾ ਤੇਲ ਕੱਢਣਾ।
ਹੈਂ, ਇਹ ਲੱਗੂਗੀ ਇੱਥੇ ਹਨਾ? ਨਹੀਂ ਯਾਰ, ਆਹ ਕਿੱਥੇ ਲੱਗਣਾ ਢੱਕਣ ਜਿਹਾ? ਕਿੱਦਾਂ ਲੱਗੂਗੀ ਮੈਨੂੰ ਤਾਂ ਸਮਝ ਨਹੀਂ ਆਉਣ ਦੀ। ਅੱਛਾ, ਆਹ ਵਾਧੂ ਸਮਾਨ ਦਿੱਤਾ ਉਹਨਾਂ ਨੇ ਨਾਲ ਹਨਾ, ਇਹਦੇ ਤੇ ਚੜਾਉਣ ਲਈ।
ਹੂੰ।
ਆਹ ਲੱਗ ਜਾਣੀ ਇਹਦੇ 'ਚ ਨਿੱਪਲ, ਇਦਾਂ ਹੀ ਲੱਗੂਗੀ
ਪਾਪਾ, ਚਾਰਜਰ ਵਾਲਾ ਪਿੱਛੇ ਆ।
ਤੇ ਇਹਦੇ 'ਚ ਲਾ ਕੇ ਇਹ ਇਦਾਂ ਹੀ ਲੱਗਣੀ ਆ। ਆਪਾਂ ਹੁਣੇ ਪਾਣੀ ਕੱਢ ਕੇ ਵੇਖਦੇ ਹਾਂ ਪਹਿਲਾਂ। ਜਾਂ ਪਾਣੀ ਲਿਆ ਗਿਆ ਵੀ ਜੱਗ 'ਚ, ਭੱਜ ਕੇ ਲਿਆ ਹਨਾ।
ਠੀਕ ਹੈ ਪਾਪਾ ਜੀ।
ਨਹੀਂ ਪੈ ਨੀ ਪੀਪੇ ਚ ਆਰਾਮ ਨਾਲ।
ਪਾਣੀ ਪੈ ਪੈ ਜਾਣੀ ਆ ਪੀਪੇ 'ਚ ਪੈ ਜਾਣੀ। ਹੁਣ ਆਪਾਂ ਇਹਨੂੰ ਚਲਾ ਕੇ ਵੇਖਦੇ ਹਾਂ। ਆ ਗਿਆ ਜੱਗ ਤੇ ਆਪਾਂ ਵੇਖਦੇ ਹਾਂ ਪਾਣੀ ਕੱਢ ਕੇ।
ਮਤਲਬ ਕੀ ਗੱਲ ਇਹ ਆ ਜੀ, ਆਪਾਂ ਮੰਗਾਈ ਤੇਲ ਜਿਹੜਾ ਜਿੱਦਾਂ ਪੀਪੇ ਦੇ ਵਿੱਚੋਂ ਤੇਲ ਕੱਢਣ ਦੀ। ਇੱਥੋਂ ਲੀਕ ਹੁੰਦਾ ਨਾ, ਇਹਨੂੰ ਥੋੜਾ ਕਰਨਾ ਪੈਣਾ ਸੈੱਟ ਜਿਹਾ। ਲੈ ਸਹੀ ਆ ਹੁਣ, ਬਣ ਗਈ ਗੱਲ ਨਾ, ਵਧੀਆ।
ਕਿੰਨੇ ਦੇ ਆਈ ਆ?
ਇਹ ਆਈ ਆ ਸੱਤ ਸੌ ਰੁਪਏ ਦੀ। ਲੈ ਇੱਥੇ ਆ ਬਿੱਲ, ਕਿੱਥੇ ਆ ਬਿੱਲ? ਉਹ ਆ ਨਾ, ਉਹ ਉਹਦੇ ਕੋਲ ਆ। ਕਿੰਨਾ ਵਾ? ਸੱਤ ਸੌ
ਹਾਂ, ਸਿਕਸ ਹੰਡਰਡ ਨਾਈਨਟੀ ਨਾਈਨ ਮਤਲਬ ਸੱਤ ਸੌ ਤੋਂ ਇੱਕ ਘੱਟ।
ਇੱਕ। ਆਹੋ, ਸੱਤ ਸੌ ਰੁਪਏ ਦੀ ਆ। ਸਹੀ ਆ, ਓਕੇ ਰਿਪੋਰਟਾਂ। ਚਲੋ ਕਰੋ ਬੰਦ, ਬਾਏ ਬਾਏ। ਅਗਲੇ ਮੇਰੇ ਵਲੌਗ 'ਚ ਮਿਲਦੇ ਆ ਤੁਹਾਨੂੰ ਹੁਣ। ਧੰਨਵਾਦ।